ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਤੁਹਾਡੇ ਨਾਲ ਆਪਾਂ ਜਿਹੜੇ ਹਨਾ ਆਪਣੇ ਬੁਟੀਕ ਤੋਂ ਸੂਟ ਸਟਿਚ ਹੋਏ ਆ, ਉਹ ਸੂਟ ਸ਼ੇਅਰ ਕਰਨ ਲੱਗੇ ਆ ਵੀ ਅਸੀਂ ਕਿੱਦਾਂ ਕਿੱਦਾਂ ਜਿਹੜੇ ਹੈਗੇ ਨੇ ਸੂਟ ਡਿਜ਼ਾਈਨ ਕੀਤੇ ਆ ਹਨਾ, ਉਹ ਤੁਹਾਨੂੰ ਸਾਰੇ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala Road ਦੇ ਉੱਪਰ ਹੈ ਜੀ, ਕੱਕੜਵਾਲ ਬਾਈਪਾਸ ਤੇ ਜਿਹੜਾ ਹੈਗਾ ਆਪਣਾ ਹੈਗੀ ਹੈ ਲੋਕੇਸ਼ਨ। ਤੁਸੀਂ ਜਦੋਂ ਮਰਜ਼ੀ ਜਿਹੜਾ ਹੈਗਾ ਆ ਸਕਦੇ ਹੋ। ਬਾਕੀ ਆਪਾਂ ਹਰ ਇੱਕ ਤਰ੍ਹਾਂ ਦੀ ਜਿਹੜੀ ਹੈਗੀ ਸਿਲਾਈ ਦੀ ਟ੍ਰੇਨਿੰਗ ਵੀ ਦਿੰਦੇ ਆ ਜੀ। ਤੇ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਰਸ ਕਰਨੇ ਆ ਹਨਾ, ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਤਾਂ ਤੁਸੀਂ ਜਿਹੜੇ ਹੈਗੇ ਆਪਣੀ ਐਡਮਿਸ਼ਨ ਸਾਡੇ ਕੋਲੇ ਕਰਵਾ ਸਕਦੇ ਹੋ ਜੀ ਆ ਕੇ। ਲਓ ਜੀ, ਪਹਿਲਾ ਆਪਣਾ ਸੂਟ ਹੈਗਾ ਆ, ਦੇਖੋ ਜਿੱਦਾਂ ਆਰਕੰਡੀ ਦਾ ਸੂਟ ਸੀਗਾ ਇਹ। ਇਹਦੇ ਵਿੱਚ ਸਾਰੇ ਦੇ ਵਿੱਚ ਆਪਾਂ ਨੇ ਟਾਫਟਾ ਲਾਇਆ, ਪ੍ਰੈਸਾਂ ਕਰੀਆਂ ਹੋਈਆਂ ਨੇ। ਤੁਹਾਨੂੰ ਸਾਰੇ ਅਸੀਂ ਖੋਲ ਖੋਲ ਕੇ ਦਿਖਾਉਣੇ ਆ ਸੂਟ। ਆ ਦੇਖੋ ਕਿੰਨਾ ਸੋਹਣਾ ਸੂਟ ਹੈ, ਗਰਮੀਆਂ ਦੀ ਜਿਹੜੀ ਹੈਗੀ ਬਹੁਤ ਸੋਹਣੀ ਆਈਟਮ ਹੈਗੀ ਆ ਇਹ। ਆ ਦੇਖੋ, ਇਹਦੇ ਸੀਸੇ ਲੱਗਣ ਕਰਕੇ ਅਸੀਂ ਜਿਹੜਾ ਹੈਗਾ ਚਾਕਾਂ ਦੇ ਉੱਤੇ ਕੁਛ ਨਹੀਂ ਕੀਤਾ ਹੈਗਾ ਆਪਾਂ ਨੇ। ਦੇਖੋ ਗਲੇ ਤੇ ਇਹਦਾ ਵੀ ਨੈਕ ਬਣਿਆ ਹੋਇਆ ਸੀਗਾ। ਆ ਦੇਖੋ, ਆਪਾਂ ਨੇ ਜਿਹੜਾ ਹੈਗਾ ਇਸ ਤਰ੍ਹਾਂ, ਆ ਦੇਖੋ ਪਾਈਪਿੰਗ ਕੱਢੀ ਹੈ ਗਲੇ ਦੇ ਉੱਪਰ, ਇਸ ਤਰ੍ਹਾਂ ਆਪਾਂ ਨੇ ਲੈਸ ਦੀ ਫਿਨਿਸ਼ਿੰਗ ਦਿੱਤੀ ਹੈ। ਤੇ ਜਿਹੜਾ ਹੈਗਾ ਸਲੀਵਸ ਤੇ ਵੀ ਆਪਾਂ ਨੇ ਦੇਖੋ ਨਾਲ ਜਿਹੜੀ ਹੈਗੀ ਲੈਸ ਲਗਾਤੀ, ਕਿਉਂਕਿ ਬਾਹਾਂ ਖਾਲੀ ਜੀਆਂ ਸੀਗੀਆਂ, ਬਾਹਾਂ ਤੇ ਕੋਈ ਵਰਕ ਨਹੀਂ ਸੀਗਾ, ਫਿਰ ਆਪਾਂ ਨੇ ਜਿਹੜੀ ਹੈਗੀ ਇਸ ਤਰ੍ਹਾਂ ਲਗਾਤੀ। ਉਹਨਾਂ ਨੇ ਬਾਂਹ ਕਿਹਾ ਸੀਗਾ ਕਿ ਨਾ ਜ਼ਿਆਦਾ ਨੈਰੋ ਕਰਨੀ ਹੈ ਤੇ ਨਾ ਜ਼ਿਆਦਾ ਓਪਨ ਕਰਨੀ ਹੈ, ਜਿੱਦਾਂ ਹੁਣ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਮੀਡੀਅਮ ਜਿਹੜੀ ਹੈਗੀ ਬਾਂਹ। ਇਹਦੀ ਆਪਾਂ ਨੇ 7 ਇੰਚ ਮੂਹਰੀ ਰੱਖੀ ਹੈ ਬਾਂਹ ਦੀ ਤੇ ਖੁੱਲੀ ਜੀ ਕਰਵਾਈ ਹੈ ਉਹਨਾਂ ਨੇ। ਇਹ ਜਿਹੜੀ ਹੈਗੀ ਇਹਦੇ ਵਿੱਚ ਆਪਾਂ ਨੇ ਟਾਫਟਾ ਲਾਇਆ ਜੀ, ਟਾਫਟਾ ਲਾਇਆ ਕਿਉਂਕਿ ਤੁਹਾਨੂੰ ਪਤਾ ਹੀ ਹੈ, ਦੇਖੋ ਆਰਗੰਡੀ ਦਾ ਕਮੀਜ਼ ਹੈ, ਬਹੁਤ ਜ਼ਿਆਦਾ ਪਤਲਾ ਹੁੰਦਾ ਆ। ਤੇ ਇਹਦੇ ਵਿੱਚ ਆਪਣੇ ਕਰੀਮ ਕਲਰ ਦਾ ਸੂਟ ਹੈ, ਡਾਈ ਕਰਵਾ ਕੇ ਅਸੀਂ ਨੇ ਜਿਹੜਾ ਹੈਗਾ ਇਹਦੇ ਵਿੱਚ ਕਰੀਮ ਕਲਰ ਦਾ ਟਾਫਟਾ ਲਾਇਆ। ਇਹ ਵਾਲੀ ਜਿਹੜੀ ਹੈਗੀ ਕੈਮਰਿਕ ਕਾਟਨ ਦੀ ਨਾਲ ਬਾਟਮ ਹੈਗੀ ਹੈ ਜੀ। ਮੂਹਰੀ ਦੇ ਉੱਤੇ ਵੀ ਆਪਾਂ ਨੇ ਲੈਸ ਲਾਈ ਹੈ ਤੇ ਮੀਡੀਅਮ ਸਲਵਾਰ ਰੱਖੀ ਉਹਨਾਂ ਦੀ, ਮਤਲਬ ਕਿ ਜ਼ਿਆਦਾ ਹੈਵੀ ਨਹੀਂ ਰੱਖੀ। ਇਹ ਉਹਨਾਂ ਦਾ ਹੈਗਾ ਪਹਿਲਾ ਸੂਟ। ਅਗਲਾ ਉਹਨਾਂ ਦਾ ਸੂਟ ਹੈਗਾ ਜੀ ਇਹ ਵਾਲਾ। ਅਗਲਾ ਉਹਨਾਂ ਦਾ ਸੂਟ ਹੈਗਾ ਕਾਟਨ ਦਾ। ਆ ਦੇਖੋ ਮੈਚਿੰਗ ਸੂਟ ਸੀਗਾ, ਇਸ ਤਰ੍ਹਾਂ ਦੀ ਜਿਹੜੀ ਹੈਗੀ ਬਾਟਮ ਹੈਗੀ ਹੈ। ਸੂਟ ਜਿਹੜਾ ਹੈਗਾ ਇਹ ਜਿਹੜੀ ਗਰਮੀ ਵਾਲੀ ਕਟਰਾਈ ਚੱਲ ਰਹੀ ਹੈ ਨਾ, ਆ ਦੇਖੋ ਮੈਂ ਜ਼ੂਮ ਕਰਕੇ ਦਿਖਾ ਦਾਂਗੀ। ਇਹ ਕਟਰਾਈ ਦਾ ਸੂਟ ਹੈ ਜਿਹੜਾ ਗਰਮੀ ਵਾਲੀ ਕਟਰਾਈ ਚੱਲਦੀ ਹੈ। ਇੱਕ ਸਰਦੀਆਂ ਵਾਲੀ ਕਟਰਾਈ ਹੁੰਦੀ ਹੈ ਨਾ, ਉਹਦਾ ਵੀ ਤੁਹਾਨੂੰ ਪਤਾ ਹੈ, ਇਹ ਗਰਮੀ ਵਾਲੀ ਕਟਰਾਈ ਹੈ।
ਇਹ ਬਾਕੀ ਆਪਾਂ ਨੇ ਸਿੰਪਲ ਰੱਖਿਆ ਜੀ। ਦੇਖੋ, ਚਾਕਾਂ ਤੇ ਜਿਹੜੀ ਹੈਗੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ ਲੈਸ ਦੀ, ਗੁੰਮ ਲੈਸ ਦੀ। ਦੇਖੋ, ਪਾਈਪਿੰਗ ਦੀ ਤਰ੍ਹਾਂ ਜਿਹੜੀ ਹੈਗੀ ਲੈਸ ਕੱਢੀ ਹੈ ਤੇ ਬਾਹਾਂ ਤੇ ਕੱਢੀ ਹੈ। ਬਾਕੀ ਆਪਣਾ ਜਿਹੜਾ ਹੈਗਾ ਬਿਲਕੁਲ ਸਿੰਪਲ ਰੱਖਿਆ ਹੋਇਆ, ਕਿਉਂਕਿ ਕਾਟਨ ਬੇਸ ਹੈਗਾ ਆ ਸੂਟ ਹਨਾ, ਤੇ ਉਹਦੇ ਕਰਕੇ ਆਪਾਂ ਨੇ ਥੋੜਾ ਜਿਹਾ ਚਾਕਾਂ ਤੇ ਜਿਹੜੀ ਹੈਗੀ ਡਿਜ਼ਾਈਨਿੰਗ ਕਰਤੀ। ਇੱਕ ਉਹਨਾਂ ਦਾ ਇਹ ਸੂਟ ਹੈ, ਇੱਕ ਆਪਣਾ ਇਹ ਸੂਟ ਹੈਗਾ ਤੇ ਇੱਕ ਆਪਣਾ ਜਿਹੜਾ ਹੈਗਾ ਇਹ ਸਿੰਪਲ ਹੀ ਸੀਗਾ। ਇੱਕ ਇਹ ਸੂਟ ਹੈਗਾ ਜੀ। ਆ ਦੇਖੋ, ਇਹ ਵੀ ਵਿਆਹ ਹੈਗਾ ਆ ਹਨਾ ਉਹਨਾਂ ਦਾ, ਇਹ ਹੋਰ ਕਿਸੇ ਦਾ ਸੂਟ ਹੈ ਆਪਣੇ ਕੋਲੇ। ਆ ਦੇਖੋ, ਇਹ ਵੀ ਆਪਣੇ ਐ ਮੰਨ ਲਓ ਇੱਕ ਦਿਨ ਦੇ ਵਿੱਚ ਸੂਟ ਤਿਆਰ ਕਰਿਆ ਤੇ ਚਲੋ ਜਿਹੜਾ ਹੈਗਾ ਕੋਈ ਜਾਣ ਪਹਿਚਾਣ ਵਾਲੇ ਸੀਗੇ ਹਨਾ, ਜਿਨ੍ਹਾਂ ਨੇ ਸੂਟ ਭੇਜੇ ਆਪਣੇ ਕੋਲੇ। ਆ ਦੇਖੋ, ਇਹ ਇਸ ਤਰ੍ਹਾਂ ਸੂਟ ਹੈਗਾ, ਇਹ ਤੇ ਬਹੁਤ ਸੋਹਣਾ ਵਰਕ ਹੈ, ਟੈਬੀ ਦਾ ਸੂਟ ਹੈ ਜੀ ਇਹ। ਆਪਾਂ ਇਹ ਕੱਪੜੇ ਇੱਧਰ ਕਰ ਦਿੰਨੀ ਆ ਮੈਂ ਚੱਕ ਕੇ, ਤੇ ਫਿਰ ਜਿਹੜਾ ਹੈਗਾ ਵੀਡੀਓ ਬਣਾਉਣ ਨੂੰ ਉੱਧਰ ਡਿੱਕਾ ਜਿਹਾ ਨਹੀਂ ਲੱਗਦਾ। ਆ ਦੇਖੋ, ਇਹ ਟੈਬੀ ਦਾ ਸੂਟ ਹੈਗਾ। ਇਹਦੇ ਆਪਾਂ ਨੇ ਚਾਕਾਂ ਤੇ ਦੇਖੋ ਇਸ ਤਰ੍ਹਾਂ ਜਿਹੜੀ ਹੈਗੀ ਸਮੋਸਾ ਲੈਸ ਦੀ ਪਾਈਪਿੰਗ ਜਿਹੜੀ ਹੈਗੀ ਕੱਢੀ ਹੈਗੀ ਇਸ ਤਰ੍ਹਾਂ ਕਰਕੇ। ਤੇ ਇਹ ਟੈਬੀ ਦਾ ਸੂਟ ਹੈਗਾ ਜੀ। ਇਹਦੇ ਆਪਾਂ ਨੇ ਗਲੇ ਤੇ ਵੀ ਹੈਂਡ ਵਰਕ ਦਾ ਸੂਟ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਹੈਂਡ ਵਰਕ ਦਾ ਕੰਮ ਕਰਿਆ ਹੋਇਆ। ਆ ਦੇਖੋ, ਗਲੇ ਤੇ ਆਪਾਂ ਨੇ ਇਸ ਤਰ੍ਹਾਂ ਪਾਈਪਿੰਗ ਕੱਢਤੀ, ਕਿਉਂਕਿ ਵਿਆਹ ਦੇ ਵਿੱਚ ਪਾਉਣਾ ਸੂਟ ਆਪਾਂ ਨੇ ਥੋੜਾ ਜਿਹਾ ਇਹਨੂੰ ਡੈਕੋਰੇਟ ਕੀਤਾ ਆ, ਜ਼ਿਆਦਾ ਨਹੀਂ ਕੀਤਾ ਮਤਲਬ ਕਿ। ਆ ਦੇਖੋ, ਕਿਉਂਕਿ ਗਰਮੀ ਦੇ ਹਿਸਾਬ ਨਾਲ ਬਾਹਾਂ ਤੇ ਵੀ ਆਪਾਂ ਨੇ ਇਸ ਤਰ੍ਹਾਂ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ। ਦੇਖੋ, ਤੁਸੀਂ ਸਾਡੇ ਗਲਿਆਂ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ। ਦੇਖੋ, ਪਹਿਲਾਂ ਮੂਹਰਲੇ ਗਲੇ ਦੀ ਫਿਨਿਸ਼ਿੰਗ ਚੈੱਕ ਕਰੋ ਤੇ ਫਿਰ ਤੁਸੀਂ ਬੈਕ ਗਲੇ ਦੀ ਵੀ। ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਸੂਟ ਬਣਾਇਆ ਹੋਇਆ। ਇਹ ਇਹਨਾਂ ਦੇ ਨਾਲ ਇਹਦੇ ਬਾਟਮ ਹੈਗੀ ਹੈ। ਦੇਖੋ, ਮੂਹਰੀ ਵਰਕ ਸੀਗੀ ਤੇ ਮੂਹਰੀ ਤੇ ਵਰਕ ਸੀਗਾ। ਇਹਦੇ ਵੀ ਆਪਾਂ ਨੇ ਜਿਹੜੀ ਹੈਗੀ ਇਹਨਾਂ ਦੇ ਆਪਾਂ ਨੇ ਨੀਚੇ ਮੂਹਰੀ ਕਰੀ ਹੈ, ਵਰਕ ਉੱਪਰ ਕਰਤਾ, ਨੀਚੇ ਵੀ ਆਪਾਂ ਨੇ ਉਹ ਕਰੀ ਹੈ। ਆਪਣਾ ਜਿਹੜਾ ਹੈਗਾ ਕਲਾਸ ਚੱਲ ਰਹੀ ਹੈ, ਥੋੜਾ ਜਿਹਾ ਇਗਨੋਰ ਕਰਿਓ ਕਿਉਂਕਿ ਆਪਣੇ ਸਟੂਡੈਂਟ ਹਨਾ ਬੋਲ ਰਹੇ ਆ ਥੋੜਾ ਜਿਹਾ ਵੀਡੀਓ ਦੇ ਵਿੱਚ, ਚਲੋ ਇਗਨੋਰ ਕਰਿਓ, ਥੋੜੀ ਥੋੜੀ ਆਵਾਜ਼ ਆ ਰਹੀ ਹੈ ਨਾ। ਤੇ ਉੱਧਰ ਕਿਉਂਕਿ ਕਲਾਸ ਲੱਗੀ ਹੋਈ ਹੈ, ਆਪਣੀ ਕਲਾਸ ਟਾਈਮ ਹੈਗਾ, ਕੰਮ ਕਰਦੇ ਆ ਆਪਦਾ। ਤੇ ਆਪਣਾ ਅਗਲਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਸੂਟ ਆਪਾਂ ਇਸ ਤਰ੍ਹਾਂ ਤਿਆਰ ਕਰਿਆ। ਇਹ ਜਿਹੜੀ ਹੈਗੀ ਸਲਵਾਰ ਹੈਗੀ ਹੈ ਕਰੀਮ ਕਲਰ ਦੀ। ਇਹ ਆਪਾਂ ਨੇ ਉਹਨਾਂ ਦਾ ਗਲਾ ਡਿਜ਼ਾਈਨ ਕਰਿਆ, ਇਸ ਤਰ੍ਹਾਂ ਗਲਾ ਡਿਜ਼ਾਈਨ ਕਰਿਆ। ਇਹ ਵਾਲੀ ਜਿਹੜੀ ਹੈਗੀ ਲੈਸ ਲਾਈ ਆ ਅਸੀਂ ਮਲਟੀ ਕਲਰ ਦੀ, ਜਿਹੜੇ ਦੇ ਵਿੱਚ ਕਲਰ ਸੀਗੇ। ਇਸ ਤਰ੍ਹਾਂ ਉਹਨਾਂ ਨੇ ਕਿਹਾ ਸੀਗਾ ਕਿ ਪੱਟੀ ਜ਼ਿਆਦਾ ਲੰਬੀ ਨਹੀਂ ਕਰਨੀ ਹੈਗੀ, ਪੱਟੀ ਥੋੜੀ ਸ਼ਾਰਟ ਰੱਖਿਓ। ਦੇਖੋ, ਇਹ ਪੱਟੀ ਨੂੰ ਤੁਸੀਂ 2 ਇੰਚ ਹੋਰ ਵੀ ਵਧਾ ਸਕਦੇ ਹੋ, ਕਿਉਂਕਿ ਜਿਨ੍ਹਾਂ ਦਾ ਸੂਟ ਹੈਗਾ ਉਹਨਾਂ ਨੇ ਕਿਹਾ ਸੀਗਾ ਕਿ ਪੱਟੀ ਨਹੀਂ ਜ਼ਿਆਦਾ ਲੰਬੀ ਕਰਨੀ। ਆਹ ਦੇਖੋ, ਆਪਣੇ ਸਾਰੇ ਤਕਰੀਬਨ ਸੂਟ ਜਿਹੜੇ ਹੁੰਦੇ ਨੇ ਜੀ ਡਿਜ਼ਾਈਨਰ ਹੁੰਦੇ ਆ, ਜਿਹੜੇ ਸਿੰਪਲ ਸੂਟ ਹੁੰਦੇ ਆ ਉਹਨਾਂ ਦੀ ਅਸੀਂ ਕਦੇ ਵੀ ਵੀਡੀਓ ਨਹੀਂ ਸ਼ੇਅਰ ਕਰਦੇ ਹੁੰਦੇ। ਬਾਕੀ ਆਪਣੇ ਜਿਹੜੇ ਹੈਗੇ ਬੁਟੀਕ ਤੋਂ ਬਹੁਤ ਜ਼ਿਆਦਾ ਸੂਟ ਜਿਹੜੇ ਹੈਗੇ ਸਟਿਚ ਹੋ ਕੇ ਜਾਂਦੇ ਆ ਹਰ ਇੱਕ ਹਫਤੇ। ਜਿਹੜੇ ਥੋੜੇ ਜਿਹੇ ਡਿਜ਼ਾਈਨਰ ਸੂਟ ਹੁੰਦੇ ਨੇ ਉਹਨਾਂ ਦੀ ਮੈਂ ਵੀਡੀਓ ਸ਼ੇਅਰ ਕਰਦੀ ਹੁੰਦੀ ਆ, ਬਾਕੀ ਸਿੰਪਲ ਤਾਂ ਜਾਂਦੇ ਹੀ ਰਹਿੰਦੇ ਆ। ਜਿਹੜੇ ਇੱਕ ਦੋ ਅੱਜ ਜਾਣੇ ਆ ਉਹਨਾਂ ਦੀ ਆਪਾਂ ਜ਼ਰੂਰ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਾਂਗੇ। ਆਹ ਦੇਖੋ, ਜਿਹੜੇ ਹੈਗਾ ਜਿਹੜਾ ਆਪਣੇ ਚਾਕਾਂ ਤੇ ਵੀ ਘੇਰੇ ਤੇ ਵੀ ਇਸ ਤਰ੍ਹਾਂ ਦੇਖੋ ਲੈਸ ਲਾਈ ਹੈ ਨੀਚੇ। ਕਾਟਨ ਦੇ ਸੂਟਾਂ ਤੇ ਇਹ ਵਾਲੀ ਲੈਸ ਲੱਗੀ ਹੋਈ ਬਹੁਤ ਹੀ ਜ਼ਿਆਦਾ ਸੋਹਣੀ ਲੱਗਦੀ ਹੈ। ਤੁਸੀਂ ਸਾਡੀ ਲੈਸ ਦੀ ਜਿਹੜੀ ਹੈਗੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਆਪਾਂ ਨੇ ਮੂਹਰਲੇ ਘੇਰੇ ਦੇ ਉੱਪਰ ਵੀ ਲਾਈ ਹੈ, ਦੇਖੋ ਨੇੜੇ ਕਰਕੇ ਦਿਖਾ ਦਾਂਗੀ ਮੈਂ ਕੈਮਰਾ। ਮੂਹਰਲੇ ਤੇ ਵੀ ਲਾਈ ਹੈ ਤੇ ਪਿਛਲੇ ਤੇ ਵੀ ਉਦਾਂ ਹੀ ਲਾਈ ਹੈ। ਦੇਖੋ ਕੋਈ ਜਿਹੜਾ ਕੋਰਨਰ ਨੇ ਬਹੁਤ ਸੋਹਣੇ ਜਿਹੜੇ, ਦੇਖੋ ਮੈਂ ਤੁਹਾਨੂੰ ਦਿਖਾ ਦਾਂਗੀ, ਕੋਰਨਰ ਮੁੜੇ ਹੋਏ ਆ, ਕੋਈ ਕਿਤੇ ਵਾਲ ਵਗੈਰਾ ਨਹੀਂ ਹੈਗਾ। ਤੇ ਬਾਹਾਂ ਉਹਨਾਂ ਨੇ ਅੱਧੀਆਂ ਰਖਵਾਈਆਂ ਨੇ ਜੀ। ਉਹਨਾਂ ਦੇ ਕਾਫੀ ਸੂਟ ਜਿਹੜੇ ਹੈਗੇ ਆਪਾਂ ਸਟਿਚ ਕੀਤੇ ਆ, ਉਹਨਾਂ ਨੇ ਸਾਰੇ ਸੂਟਾਂ ਦੇ ਬਾਹਾਂ ਜਿਹੜੀਆਂ ਹੈਗੀਆਂ ਹਾਫ ਰਖਵਾਈਆਂ ਨੇ। ਉਹਨਾਂ ਨੇ ਹਾਫ ਬਾਹਾਂ ਰਖਵਾਈਆਂ ਨੇ ਕਿਉਂਕਿ ਉਹ ਗਰਮੀ ਵਾਲੇ ਸੂਟਾਂ ਦੇ ਹਾਫ ਬਾਹਾਂ ਹੀ ਰਖਵਾਉਂਦੇ ਹੁੰਦੇ ਆ। ਥੋੜਾ ਜਿਹਾ ਹੌਲੀ ਬੋਲੋ, ਆਵਾਜ਼ ਆਉਂਦੀ ਹੈ ਇੱਧਰ ਬਹੁਤ ਜ਼ਿਆਦਾ। ਇਹ ਉਹਨਾਂ ਦੇ ਜਿਹੜੇ ਹੈਗੇ ਸਿੰਪਲ ਸੂਟ ਆ, ਇਹਨਾਂ ਦੇ ਹਜੇ ਕਮੀਜ਼ ਜਿਹੜੇ ਹੈਗੇ ਤਰਪਾਈਆਂ ਹੋ ਕੇ ਨਹੀਂ ਆਏ ਹੈਗੇ। ਇਹ ਉਹਨਾਂ ਦੇ ਸਿੰਪਲ ਸੂਟ ਆ, ਤਰਪਾਈਆਂ ਕਰ ਰਹੇ ਨੇ ਕੁੜੀਆਂ। ਇਹ ਸੂਟ ਵੀ ਆਪਾਂ ਨੇ ਦੇਣੇ ਆ। ਤੇ ਉਹਨਾਂ ਦਾ ਅਗਲਾ ਸੂਟ ਹੈਗਾ ਜੀ ਇਹ ਵਾਲਾ। ਇਹ ਬਹੁਤ ਸੋਹਣਾ ਸੂਟ ਬਣਾਇਆ ਹੈ। ਇਹ ਸਾਡੇ ਸਟੂਡੈਂਟ ਨੇ ਸੂਟ ਤਿਆਰ ਕਰਿਆ ਹੈ ਨਾ, ਕਿਉਂਕਿ ਜਦੋਂ ਵੀ ਕੋਈ ਸਟੂਡੈਂਟ ਵਧੀਆ ਕੰਮ ਕਰਦੇ ਆ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹੁੰਦੀ ਆ। ਇਹ ਨਹੀਂ ਹੈਗਾ ਵੀ ਅਸੀਂ ਕਹਿ ਦਾਂਗੇ ਇਹ ਸਾਡੇ ਹੀ ਸਿਉਂਤੇ ਹੋਏ ਨੇ। ਬਾਕੀ ਜਿਹੜੇ ਹੁਣ ਤੱਕ ਦਿਖਾਏ ਨੇ ਉਹ ਸਾਰੇ ਮੇਰੇ ਕਰੇ ਹੋਏ ਆ ਹਨਾ ਸੂਟ, ਤੇ ਆਪਣੇ ਖੁਦ ਦੇ ਕਰੇ ਹੋਏ ਨੇ ਮੇਰੇ। ਇਹ ਜਿਹੜਾ ਸੂਟ ਹੈ ਇਹ ਸਾਡੇ ਸਟੂਡੈਂਟ ਨੇ ਸੂਟ ਤਿਆਰ ਕਰਿਆ। ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਵੀ ਬਹੁਤ ਜ਼ਿਆਦਾ ਮਿਹਨਤ ਕਰੀ ਹੈ, ਮੇਰੇ ਨਾਲੋਂ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਕਰ ਰਹੇ ਆ ਮੇਰੇ ਸਟੂਡੈਂਟ। ਆ ਦੇਖੋ ਗਲਾ ਇਸ ਤਰ੍ਹਾਂ ਬਣਾਇਆ, ਦੇਖੋ ਸਲਵਾਰ ਨਾਲ ਦਾ ਕੱਪੜਾ, ਸੌਰੀ ਇਹਦੇ ਨਾਲ ਆਪਾਂ ਨੇ ਪਲਾਜੋ ਬਣਾਇਆ, ਪਲਾਜੋ ਨਾਲ ਦਾ ਕੱਪੜਾ ਇਸ ਤਰ੍ਹਾਂ ਬਣਾਇਆ। ਪਲਾਜੋ ਵੀ ਬਹੁਤ ਸੋਹਣਾ ਜਿਹੜਾ ਹੈਗਾ ਡਿਜ਼ਾਈਨ ਕੀਤਾ ਆ। ਇਹ ਆਲੇ ਦਾਲੇ ਜਿਹੜੀ ਹੈਗੀ ਗ੍ਰੀਨ ਜੇ ਕਲਰ ਦੀ ਹੈ ਨਾ, ਮਹਿੰਦੀ ਜੇ ਕਲਰ ਦੀ ਜਿਹੜੀ ਹੈਗੀ ਪਾਈਪਿੰਗ ਕੱਢੀ ਆ, ਬਟਨ ਲਾਇਆ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਸੂਟ ਸੀਗਾ। ਦੇਖੋ ਇੱਧਰੋਂ ਮੈਂ ਦਿਖਾ ਦਾਂਗੀ ਤੁਹਾਨੂੰ, ਬਹੁਤ ਸੋਹਣਾ ਸੂਟ ਹੈ। ਇਸ ਤਰ੍ਹਾਂ ਜਿਹੜਾ ਸੂਟ ਸੀਗਾ, ਇਹਦੇ ਉੱਤੇ ਵਰਕ ਹੋਇਆ ਹੋਇਆ ਸੀਗਾ ਨੀਚੇ। ਸੂਟ ਨੂੰ ਜਿੱਦਾਂ ਡਿਜ਼ਾਈਨ ਬਹੁਤ ਸੋਹਣਾ ਕੀਤਾ। ਦੇਖੋ ਘੇਰੇ ਤੇ ਵੀ ਪੱਟੀ ਲਗਾਈ ਹੈ, ਘੇਰੇ ਤੇ ਪੱਟੀ ਲਗਾਈ ਹੈ, ਬਟਨ ਲਗਾਏ ਹੋਏ ਆ ਨਾਲ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਜਿਹੜਾ ਹੈਗਾ ਕੰਮ ਕੀਤਾ ਹੋਇਆ। ਤੇ ਬਾਹਾਂ ਵੀ ਉਦਾਂ ਹੀ, ਉਹਨਾਂ ਦੀ ਬਾਂਹ ਦੇ ਵਿੱਚ ਜੋੜ ਪੈਂਦਾ ਸੀਗਾ। ਖੁਸ਼ੀ ਥੋੜਾ ਜਿਹਾ ਹੌਲੀ ਬੋਲੋ। ਬਾਹਾਂ ਦੇ ਵਿੱਚ ਵੀ ਜੋੜ ਪੈਂਦਾ ਸੀਗਾ ਕਿਉਂਕਿ ਥੋੜੇ ਜਿਹੇ ਹੈਲਦੀ ਹੈਗੇ ਆ ਉਹ, ਤੇ ਆ ਦੇਖੋ, ਬਾਹਾਂ ਤੇ ਵੀ ਜੋੜ ਪਾ ਕੇ ਬਟਨ ਲਾਤੇ, ਬਟਨ ਦੇ ਨਾਲ ਡਿਜ਼ਾਈਨ ਪਾਤਾ, ਕਿਸੇ ਨੂੰ ਨਹੀਂ ਪਤਾ ਲੱਗਦਾ ਕਿ ਜੋੜ ਪਾਇਆ ਹੋਇਆ, ਹਨਾ। ਇਸ ਤਰ੍ਹਾਂ ਜਿਹੜੀਆਂ ਹੈਗੀਆਂ ਦੋਨੇ ਬਾਹਾਂ ਤਿਆਰ ਕਰਤੀਆਂ ਇਹਨਾਂ ਨੇ, ਉੱਪਰ ਬਟਨ ਲਾਤੇ। ਪੱਟੀ ਥੋੜੀ ਖਾਲੀ ਲੱਗਦੀ ਸੀਗੀ, ਨਹੀਂ ਇੱਥੇ ਅਸੀਂ ਕੋਈ ਕੱਪੜੇ ਦਾ ਹੀ ਡਿਜ਼ਾਈਨ ਦੇਣਾ ਸੀਗਾ। ਕੱਪੜਾ ਆਪਣੇ ਕੋਲੇ ਬਚਿਆ ਨਹੀਂ ਹੈਗਾ, ਬਿਲਕੁਲ ਵੀ ਨਹੀਂ ਬਚਿਆ, ਤਾਂ ਕਰਕੇ ਬਟਨ ਲਾਏ ਆ। ਕਿਉਂਕਿ ਵਿੱਚ ਭੈਣਾਂ ਦੇ ਫਿਰ ਕਮੈਂਟ ਵੀ ਆਉਂਦੇ ਆ, ਕਿਉਂਕਿ ਕੱਪੜੇ ਨਾਲ ਵੀ ਅਸੀਂ ਬਹੁਤ ਤਰ੍ਹਾਂ ਦੇ ਡਿਜ਼ਾਈਨ ਬਣਾ ਰਹੇ ਹਾਂ। ਜਿਹੜਾ ਪਜਾਮੇ ਦੇ ਵਿੱਚੋਂ ਕੱਪੜਾ ਬਚਿਆ ਸੀਗਾ, ਉਹਦੇ ਪੱਟੀਆਂ ਪੁੱਟੀਆਂ ਗਲਿਆਂ ਤੇ ਲੱਗ ਗਿਆ। ਉਹਨਾਂ ਦੀ ਲੈਂਥ ਵੀ ਜ਼ਿਆਦਾ ਸੀਗੀ, ਥੋੜੇ ਜਿਹੇ ਹੈਲਦੀ ਵੀ ਹੈਗੇ ਆ। ਦੇਖੋ ਪਜਾਮਾ ਕਿੰਨਾ ਸੋਹਣਾ ਤਿਆਰ ਕਰਿਆ, ਪਜਾਮਾ ਬਹੁਤ ਜ਼ਿਆਦਾ ਸੋਹਣਾ ਤਿਆਰ ਕਰਿਆ। ਆ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਮੂਹਰੀ ਦਾ ਡਿਜ਼ਾਈਨ ਤਿਆਰ ਕਰਿਆ। ਆ ਦੇਖੋ, ਬੋ ਲਾ ਕੇ ਵਿੱਚ ਜਿਹੜੇ ਹੈਗੇ ਮੋਤੀ ਪਾਏ ਹੋਏ ਆ ਚਿੱਟੇ। ਚਾਹੇ ਉਰੇ ਬਟਨ ਵੀ ਲਾ ਦਿਓ ਤੁਸੀਂ, ਨਹੀਂ ਬੋ ਲਾਉਣੀ ਤਾਂ ਤੁਸੀਂ ਇੱਥੇ ਇਹ ਜਿਹੜੇ ਬਟਨ ਲਾਏ ਆ ਉਹ ਵੀ ਲਾ ਸਕਦੇ ਹੋ। ਉਹਨਾਂ ਨੂੰ ਇਹੀ ਡਿਜ਼ਾਈਨ ਪਸੰਦ ਸੀਗਾ। ਸਾਡੀ ਬੁਟੀਕ ਤੇ ਇਹ ਬਹੁਤ ਜ਼ਿਆਦਾ ਡਿਜ਼ਾਈਨ ਜਿਹੜਾ ਹੈਗਾ ਬਣ ਚੁੱਕੇ ਹੈ ਤੇ ਉਹਨਾਂ ਨੂੰ ਇਹ ਡਿਜ਼ਾਈਨ ਪਸੰਦ ਸੀਗਾ ਤੇ ਉਹਨਾਂ ਨੇ ਇਹ ਵਾਲਾ ਡਿਜ਼ਾਈਨ ਬਣਾਇਆ। ਜਿੱਦਾਂ ਦੇਖੋ ਬਹੁਤ ਸੋਹਣਾ, ਉਹਨਾਂ ਨੇ ਫਿਟਿੰਗ ਵੀ ਬਹੁਤ ਸੋਹਣੀ ਆਈ ਹੈ। ਪਜਾਮੇ ਦੀ ਫਿਟਿੰਗ ਉਹਨਾਂ ਨੇ ਪਾ ਕੇ ਵੀ ਚੈੱਕ ਕਰ ਲਿਆ, ਬਹੁਤ ਸੋਹਣਾ ਫਿੱਟ ਆਇਆ ਜੀ, ਫਿਟਿੰਗ ਬਹੁਤ ਸੋਹਣੀ ਆਈ ਹੈ। ਇਹ ਹੈਗਾ ਸਿੰਪਲ ਸੂਟ, ਚਲੋ ਇਹ ਵੀ ਨਾਲ ਹੀ ਜਾਣਾ ਸੀਗਾ ਤਾਂ ਕਰਕੇ ਤੁਹਾਨੂੰ ਦਿਖਾਤਾ। ਇਹ ਅੱਜ ਦੇ ਆਪਣੇ ਸੂਟ ਜਾਣ ਵਾਲੇ ਨੇ ਜੀ। ਦੇਖੋ ਕਿੰਨੇ ਕੁ ਸੂਟ ਹੋ ਗਏ, ਕੁਛ ਹਜੇ ਸਲਵਾਰਾਂ ਤਿਆਰ ਕਰ ਰਹੇ ਆ, ਦੋ ਦੀਆਂ ਕਮੀਜ਼ਾਂ ਰਹਿੰਦੀਆਂ ਨੇ ਤਰਪਾਈ ਵਾਲੀਆਂ, ਉਹ ਵਿਚਾਲੇ ਪਿਆ ਕੰਮ, ਉਹ ਵੀ ਅਸੀਂ ਸ਼ਾਮ ਤੱਕ ਪੂਰੇ ਕਰਕੇ ਦੇਣੇ ਆ। ਜਿੱਦਾਂ ਅਸੀਂ ਹਰ ਇੱਕ ਹਨਾ ਸੰਡੇ, ਸੈਚਰਡੇ ਤੇ ਮੰਡੇ ਨੂੰ ਸਾਡੇ ਕੱਪੜੇ ਬਹੁਤ ਜ਼ਿਆਦਾ ਜਾਂਦੇ ਆ। ਚਲੋ ਵਿੱਚ ਦੀ ਵੀ ਕੋਈ ਦੇਣਾ ਪੈ ਜਾਂਦਾ ਹੈ ਨਾ, ਜਿਵੇਂ ਆਪਾਂ ਦੇਣੇ ਹੁੰਦੇ ਨੇ। ਵੈਸੇ ਮੇਰੀ ਜਿਹੜੀ ਹੈਗੀ ਆਦਤ ਹੈਗੀ ਹੈ, ਸੈਚਰਡੇ ਨੂੰ ਜਿੰਨੇ ਕੁ ਸੂਟ ਦੇਣੇ ਹੁੰਦੇ ਨੇ ਮੈਂ ਦੇ ਜਾਂਦੀ ਹੁੰਦੀ ਹਾਂ, ਕਿਉਂਕਿ ਸੰਡੇ ਸਾਡੀ ਛੁੱਟੀ ਹੁੰਦੀ ਹੈ। ਅਸੀਂ ਫਿਰ ਨਹੀਂ ਸਾਨੂੰ ਪੂਰੇ ਸਪੈਸ਼ਲ ਕੱਪੜੇ ਦੇਣ ਵਾਸਤੇ ਆਉਣਾ ਪੈਂਦਾ ਤੇ ਅਸੀਂ ਜ਼ਿਆਦਾਤਰ ਕਿਉਂਕਿ ਸਾਰਿਆਂ ਦੀ ਛੁੱਟੀ ਹੁੰਦੀ ਹੈ ਨਾ, ਵੀ ਫਟਾਫਟ ਕੰਮ ਨਿਬੇੜ ਦਈਏ। ਇੰਨੇ ਕੁ ਕੱਪੜੇ ਆਪਣੇ ਇਹ ਹੈਗੇ ਸੀਗੇ ਦੇਣ ਵਾਲੇ ਜੀ। ਇੱਕ ਵਾਰੀ ਤੁਹਾਨੂੰ ਆਪਾਂ ਆਪਣਾ ਐਡਰੈਸ ਫੇਰ ਦੱਸ ਦਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Salon, Dhuri, Barnala road ਦੇ ਉੱਪਰ ਹੈ, ਕੱਕੜਵਾਲ ਬਾਈਪਾਸ ਤੇ ਜੀ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਤੇ ਸਾਡੇ ਕੋਲੇ ਜਿਹੜੇ ਹੈਗੇ ਹਰ ਇੱਕ ਤਰ੍ਹਾਂ ਦੀ ਆਪਾਂ ਟ੍ਰੇਨਿੰਗ ਦਿੰਦੇ ਆ ਹਨਾ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਰਸ ਕਰਨੇ ਆ ਸਿਲਾਈ ਦੇ ਤੇ ਬੇਸਿਕ ਕੋਰਸ ਕਰਨੇ ਆ ਜਾਂ ਐਡਵਾਂਸ ਕੋਰਸ ਕਰਨੇ ਆ, ਤਾਂ ਤੁਸੀਂ ਆਪਣੀ ਐਡਮਿਸ਼ਨ ਕਰਵਾ ਸਕਦੇ ਹੋ, ਕਿਉਂਕਿ ਹੁਣ ਸਾਡੇ ਕੋਲੇ ਐਡਮਿਸ਼ਨ ਓਪਨ ਨੇਗੀਆਂ ਹਨਾ। ਫਿਰ ਜਦੋਂ ਜ਼ਿਆਦਾ ਸਟੂਡੈਂਟ ਹੋ ਜਾਂਦੇ ਆ, ਫਿਰ ਅਸੀਂ ਐਡਮਿਸ਼ਨ ਕਰਨੀ ਬੰਦ ਕਰ ਦਿੰਦੇ ਆ। ਹੁਣ ਤੁਸੀਂ ਆਪਣੀ ਐਡਮਿਸ਼ਨਾਂ ਸਾਡੇ ਕੋਲੇ ਕਰਵਾ ਸਕਦੇ ਹੋ। ਸਿਰਫ 500 ਰੁਪਈਆ ਦੇ ਕੇ ਤੁਸੀਂ ਕੇਰਾਂ ਆਪਣੀ ਐਡਮਿਸ਼ਨ ਕਰਵਾ ਜਾਓ। ਜੇ ਤੁਹਾਨੂੰ ਥੋੜੇ ਦਿਨ ਦਿੱਕਤ ਹੈਗਾ, ਨਹੀਂ ਆ ਸਕਦੇ, ਤਾਂ ਤੁਸੀਂ ਲੇਟ ਵੀ ਆ ਸਕਦੇ ਹੋ। ਇੱਕ ਵਾਰੀ ਤੁਸੀਂ 500 ਰੁਪਏ ਦੇ ਕੇ ਆਪਣੀ ਐਡਮਿਸ਼ਨ ਕਰਵਾ ਸਕਦੇ ਹੋ ਜੀ। ਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।